ਕਿਸਾਨ ਜਿਸ ਨੂੰ ਕਦੇ ਕੁਦਰਤ ਦੀ ਮਾਰ ਝੱਲਣੀ ਪੈ ਰਹੀ ਹੈ ਤੇ ਕਦੇ ਸਰਕਾਰਾਂ ਦੀ, ਜਿਸ ਵਜ੍ਹਾ ਨਾਲ ਕਿਸਾਨੀ ਘਾਟੇ ਦਾ ਸੌਦਾ ਬਣਦੀ ਜਾ ਰਹੀ ਹੈ। ਇਸ ਵਾਰ ਠੰਡ ਘੱਟ ਪੈਣ ਕਾਰਨ ਤੇ ਮੀਂਹ ਨਾ ਪੈਣ ਕਰਕੇ ਪਠਾਨਕੋਟ ਤੇ ਕੰਢੀ ਏਰੀਆ ਦੇ ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਰਹੀਆਂ ਨੇ, ਕਿਉਂਕਿ ਪਠਾਨਕੋਟ ਦੇ ਕੰਢੀ ਇਲਾਕੇ 'ਚ ਕਿਸਾਨ ਬਰਸਾਤੀ ਪਾਣੀ ਤੇ ਹੀ ਨਿਰਭਰ ਨੇ ਤੇ ਜੇਕਰ ਕਿਸੇ ਕੋਲ ਟਿਊਬਵੈੱਲ ਹੈ ਤਾਂ ਕਦੀ ਬਿਜਲੀ ਦੀ ਸਮੱਸਿਆ ਖੜੀ ਹੋ ਜਾਂਦੀ ਹੈ ਤੇ ਖੇਤਾਂ ਨੂੰ ਪੂਰਾ ਪਾਣੀ ਨਹੀਂ ਲੱਗਦਾ, ਜਿਸ ਦੇ ਚੱਲਦਿਆਂ ਕੰਢੀ ਏਰੀਆ ਦੇ ਕਿਸਾਨ ਚਿੰਤਤ ਨਜ਼ਰ ਆ ਰਹੇ ਨੇ। ਆਪਣੇ ਇਹਨਾਂ ਹਾਲਾਤ ਸੰਬੰਧੀ ਕਿਸਾਨਾਂ ਨੇ ਦੱਸਿਆ ਹੈ ਕਿ ਇਸ ਵਾਰ ਮੀਂਹ ਬਹੁਤ ਘੱਟ ਪਿਆ ਹੈ, ਜਿਸ ਦੇ ਚੱਲਦਿਆਂ ਕਣਕ ਦੀ ਫਸਲਾਂ ਦੀ ਲੰਬਾਈ ਘਟ ਗਈ ਹੈ। ਉੱਥੇ ਹੀ ਕਣਕ ਦੀਆਂ ਫਸਲਾਂ ਨੂੰ ਤੇਲਾ ਵੀ ਪੈ ਰਿਹਾ ਹੈ, ਜਿਸ ਨਾਲ ਉਹਨਾਂ ਦੀਆਂ ਫਸਲਾਂ ਖਰਾਬ ਹੋ ਰਹੀਆਂ ਨੇ। ਕਿਸਾਨ ਵੀਰਾਂ ਨੇ ਦੱਸਿਆ ਹੈ ਕਿ ਬੇਸ਼ੱਕ ਉਹ ਟਿਊਬਵੈੱਲ ਨਾਲ ਪਾਣੀ ਲਗਾ ਰਹੇ ਨੇ, ਪਰ ਟਿਊਬਵੈੱਲ ਦੇ ਪਾਣੀ ਦਾ ਇੰਨਾ ਲਾਭ ਨਹੀਂ ਮਿਲਦਾ ਜਿੰਨਾ ਲਾਭ ਮੀਂਹ ਦੇ ਪਾਣੀ ਦਾ ਮਿਲਦਾ ਹੈ, ਕਿਉਂਕਿ ਮੀਂਹ ਪੈਣ ਨਾਲ ਤੇਲਾ ਝੜ ਜਾਂਦਾ ਹੈ ਤੇ ਫਸਲਾਂ ਖਰਾਬ ਨਹੀਂ ਹੁੰਦੀਆਂ। ਉਹਨਾਂ ਦੱਸਿਆ ਕਿ ਫਸਲਾਂ ਤੋਂ ਤੇਲਾ ਝਾੜਨ ਲਈ ਉਹਨਾਂ ਨੂੰ ਕਈ ਤਰ੍ਹਾਂ ਦੇ ਸਪਰੇਅ ਕਰਨੇ ਪੈਣਗੇ, ਜਿਸ ਨਾਲ ਉਹਨਾਂ ਨੂੰ ਖਰਚਾ ਵੀ ਆਏਗਾ ਤੇ ਫਸਲ ਦਾ ਝਾੜ ਵੀ ਘਟੇਗਾ। ਨਾਲ ਹੀ ਕਿਸਾਨਾਂ ਨੇ ਕਿਹਾ ਹੈ ਕਿ ਪ੍ਰਸ਼ਾਸਨ ਵੀ ਉਹਨਾਂ ਦੀ ਕੋਈ ਮਦਦ ਨਹੀਂ ਕਰਦਾ।
ਇਸ ਵਕਤ ਫਸਲ ਦੇ ਆਪਾਂ ਗੇਹੂੰ ਦੇ ਵਿੱਚ ਖੜ੍ਹੇ ਹਾਂ। ਜਨਵਰੀ ਮਹੀਨਾ ਲਾਸਟ ਜਾ ਰਿਹਾ। ਇਹ ਕਣਕ ਸਾਰੇ ਇੱਥੇ 2-2 2.5-2.5 ਫੁੱਟ ਉੱਚੀ ਹੋਣੀ ਸੀ। ਇਸ ਵਕਤ ਮੀਂਹ ਪੈਂਦਾ ਤਾਂ ਕੁਦਰਤ ਵੱਲੋਂ ਦਸੰਬਰ ਮਹੀਨੇ ਪੈਂਦਾ, ਲੋਹੜੀ 'ਤੇ ਪੈਂਦਾ, ਲੋਹੜੀ ਵਾਲਾ ਮਹੀਨਾ ਵੀ ਲੰਘ ਗਿਆ। ਤੇ ਨੰਬਰ 2 ਸਰ, ਉੱਤੇ ਇਹਨੂੰ ਤੇਲਾ ਬਹੁਤ ਪੈ ਗਿਆ। ਜਿੰਨਾ ਮਰਜ਼ੀ ਆਪਾਂ ਨਹਿਰ ਦਾ ਪਾਣੀ ਲਾ ਲਈਏ, ਟਿਊਬਵੈੱਲ ਦਾ ਪਾਣੀ ਲਾ ਲਈਏ, ਉਹ ਨਹੀਂ ਸਾਫ਼ ਹੋਣਾ। ਜਿਹੜਾ ਮੀਂਹ ਪੈਣਾ ਕੁਦਰਤ ਵੱਲੋਂ, ਕਣਕ ਹੋ ਗਈ, ਮਟਰ ਹੋ ਗਏ, ਸਰ੍ਹੋਂ ਹੋ ਗਈ, ਬੈਂਗਣ ਹੋ ਗਏ, ਲੀਚੀ ਹੋ ਗਈ, ਅੰਬ ਹੋ ਗਏ, ਇਹ ਸਭ ਤੋਂ ਜ਼ਿਆਦਾ ਇਹ ਕੰਢੀ ਏਰੀਆ ਸਾਡੇ, ਇਹਦਾ ਮੀਂਹ ਨਾਲ ਬਹੁਤ ਬੈਨੀਫਿਟ ਹੁੰਦਾ ਜ਼ਿਮੀਂਦਾਰ ਨੂੰ। ਜੇ ਮੀਂਹ ਨਹੀਂ ਪਏਗਾ ਤਾਂ ਜ਼ਿਮੀਂਦਾਰ ਦਾ ਖਰਚਾ ਵੀ ਨਹੀਂ ਪੂਰਾ ਹੋਣਾ। ਮੰਗ ਸਰਕਾਰ ਅੱਗੇ ਇਹੋ ਕਰਦੇ ਆ ਵੀ ਜਾਂ ਤਾਂ ਜ਼ਿਮੀਂਦਾਰਾਂ ਨੂੰ ਦਵਾਈਆਂ ਦੇਣ ਕੁਛ, ਸਰਕਾਰ ਵੀ ਸੋਚੇ ਨਾ ਜ਼ਿਮੀਂਦਾਰਾਂ ਦੀ ਬਾਂਹ ਸਾਰ ਫੜੇ।
ਦੇਖੋ ਜੀ, ਇੱਕ ਤਾਂ ਮੀਂਹ ਨਾ ਪੈਣ ਕਾਰਨ, ਇੱਕ ਤਾਂ ਸਾਡਾ ਕੰਢੀ ਇਲਾਕਾ ਅਤੇ ਜ਼ਿਆਦਾਤਰ ਇਹ ਬਾਰਿਸ਼ 'ਤੇ ਡਿਪੈਂਡ ਹੈਗਾ ਅਤੇ ਕੁਝ ਕੁ ਏਰੀਏ ਹੈਗੇ ਜਿਨ੍ਹਾਂ 'ਤੇ ਨਹਿਰੀ ਪਾਣੀ ਆ ਜਾਂਦਾ, ਕੁਝ ਏਰੀਏ ਹੈਗੇ ਜਿੱਧਰ ਨਹਿਰੀ ਪਾਣੀ ਨਹੀਂ ਆਉਂਦਾ, ਕੁਝ ਟਿਊਬਵੈੱਲਾਂ 'ਤੇ ਨੇ ਅਤੇ ਟਿਊਬਵੈੱਲਾਂ 'ਤੇ ਜੇ ਲਾਈਟ ਆ ਜਾਏ ਤਾਂ ਪਾਣੀ ਮਿਲ ਜਾਂਦਾ, ਜੇ ਲਾਈਟ ਨਾ ਆਏ ਤਾਂ ਉਹ 'ਤੇ ਸਮੱਸਿਆ।
ਕਿਆ ਜਿੱਦਾਂ ਹੁਣ ਤੁਹਾਡੀ ਫਸਲ ਖਰਾਬ ਹੋ ਰਹੀ ਆ, ਕੋਈ ਸਰਕਾਰ ਵੱਲੋਂ ਕੋਈ ਮੁਆਵਜ਼ਾ ਮਿਲਦਾ ਜਾਂ ਅੱਗੇ ਕੋਈ ਮਿਲਿਆ ਕਦੀ?
ਨਹੀਂ, ਸਾਨੂੰ ਸਰਕਾਰ ਵੱਲੋਂ ਕੋਈ ਮੁਆਵਜ਼ਾ ਨਹੀਂ ਮਿਲਿਆ। ਆਉਂਦੇ ਆ, ਸਰਵੇ ਕਰਕੇ ਚੱਲ ਜਾਂਦੇ ਆ, ਗਰਦੌਰੀਆਂ ਕਰਦੇ ਆ, ਨਿਕਲ ਜਾਂਦੇ ਆ। ਮੁਆਵਜ਼ਾ ਸਾਨੂੰ ਅੱਜ ਤੱਕ ਨਹੀਂ ਮਿਲਿਆ ਜੀ। ਤਾਂ ਅਸੀਂ ਤਾਂ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਕਿ ਆਹ ਜਿਹੜੀ ਬਿਮਾਰੀ ਪਈ ਹੈ, ਇਹਦਾ ਹੱਲ ਕੀਤਾ ਜਾਏ ਇੱਕ ਤਾਂ ਅਤੇ ਕਿਸਾਨਾਂ ਨੂੰ ਇਸ ਬਿਮਾਰੀ ਤੋਂ ਰਾਹਤ ਦਿਲਾਈ ਜਾਏ।
ਉਧਰ ਅਜਿਹੇ ਹੀ ਹਾਲਾਤ ਨੰਗਲ ਖੇਤਰ ਦੇ ਵੀ ਨੇ, ਜਿੱਥੇ ਮੀਂਹ ਨਾ ਪੈਣ ਕਾਰਨ ਕਿਸਾਨਾਂ ਦੀ ਕਣਕ ਫਸਲ ਸੁੱਕਣ ਕੰਢੇ ਹੈ। ਕਿਸਾਨਾਂ ਦਾ ਕਹਿਣਾ ਹੈ ਜੇ ਕੁਝ ਦਿਨ ਹੋਰ ਮੀਂਹ ਨਾ ਪਿਆ ਤਾਂ ਉਹਨਾਂ ਦੀਆਂ ਫਸਲਾਂ ਸੁੱਕ ਜਾਣਗੀਆਂ। ਕਿਸਾਨਾਂ ਦਾ ਕਹਿਣਾ ਹੈ ਕਿ ਜੇ ਉਹ ਫਸਲਾਂ ਨੂੰ ਪਾਣੀ ਹੁਣ ਵੀ ਲਗਾਉਣਗੇ ਤਾਂ ਵੀ ਫਸਲਾਂ ਦਾ ਝਾੜ ਬਹੁਤ ਘੱਟ ਨਿਕਲੇਗਾ, ਜਿਸ ਕਾਰਨ ਉਹਨਾਂ ਦੇ ਖਰਚੇ ਪੂਰੇ ਨਹੀਂ ਹੋਣਗੇ।
ਇੱਕਦਮ ਜਿਹੜੀ ਗਰਮੀ ਹੋ ਗਈ ਨਾ, ਇਹਦੇ ਨਾਲ ਫਸਲਾਂ ਨੂੰ ਬਹੁਤ ਨੁਕਸਾਨ ਹੈ। ਇੱਕ ਤਾਂ ਫਸਲ ਵੱਧ ਨਹੀਂ ਰਹੀ, ਜਿੰਨੀ ਠੰਡ ਹੋਵੇ ਉਨੀ ਫਸਲ ਜ਼ਿਆਦਾ ਵੱਧਦੀ। ਗਰਮੀ ਕਰਕੇ ਫਸਲ ਵੱਧ ਨਹੀਂ ਰਹੀ ਅਤੇ ਨਾ ਹੀ ਕਿ ਕਣਕ ਦਾ ਅੱਗੇ ਝਾੜ ਨਿਕਲਣਾ ਅਤੇ ਹੁਣ ਤੀਲਾ ਤੀਲਾ ਰਹਿ ਜਾਣਾ ਕਣਕ ਦਾ ਜਿਹੜਾ, ਅਤੇ ਉਹ ਸਹੀ ਪੈਦਾਵਾਰ ਨਹੀਂ ਹੋਣੀ ਉਹਦੀ।
ਫਸਲਾਂ ਦਾ ਕਿਹਾ ਜੀ, ਇੱਦਾਂ ਹੀ ਆ, ਸੁੱਕੀਆਂ ਹੀ ਆ। ਇਹਦਾ ਕੋਈ ਝਾੜ ਦਾ ਨਿਕਲਣਾ ਕੁਝ ਨਹੀਂ ਇਹਦੇ 'ਚ ਤੇ। ਬਸ ਇੱਥੇ ਖੜ੍ਹੀ ਆ, ਹੁਣ ਸੁੱਕ ਜਾਣੀ ਇੱਦਾਂ ਹੀ।
ਕਿਉਂ ਇੱਦਾਂ ਖੜੀ ਰਹਿਣੀ, ਕਿਆ ਕਾਰਨ ਕਿਆ ਹੈ?
ਇਹ ਗਰਮੀ ਆ ਗਈ ਜੀ, ਹੁਣ ਗਰਮੀ ਧੁੱਪਾਂ ਪੈਣ ਲੱਗ ਪਈਆਂ, ਹੁਣ ਧੁੱਪ 'ਚ ਤਾਂ ਖੜ੍ਹ ਨਹੀਂ ਹੁੰਦਾ। ਕਣਕ ਤਾਂ ਫਿਰ ਪਾਣੀ ਮੰਗਦੀ ਹੋਈ ਹੈ, ਉੱਪਰ ਤੇ ਹੁਣ ਮੀਂਹ ਪੈ ਨਹੀਂ ਰਿਹਾ।
ਮੌਸਮੀ ਬਦਲਾਅ ਮਾਰ ਦੀ ਜ਼ਦ ਵਿੱਚ ਆਏ ਕਿਸਾਨ ਹੁਣ ਮਰਦਾ ਕੀ ਨਾ ਕਰਦਾ ਵਾਲੀ ਸਥਿਤੀ 'ਚ ਫਸ ਕੇ ਰਹਿ ਗਿਆ ਹੈ। ਸੋ ਲੋੜ ਹੈ ਕਿ ਅਜਿਹੇ ਹਾਲਾਤ ਵਿੱਚ ਸਰਕਾਰ ਕਿਸਾਨਾਂ ਦੀ ਬਾਂਹ ਫੜੇ, ਫਸਲਾਂ ਨੂੰ ਬਚਾਉਣ ਲਈ ਖੇਤੀਬਾੜੀ ਮਾਹਿਰਾਂ ਦੀਆਂ ਟੀਮਾਂ ਕਿਸਾਨਾਂ ਕੋਲ ਭੇਜੀਆਂ ਜਾਣ ਤਾਂ ਜੋ ਫਸਲੀ ਨੁਕਸਾਨ ਨੂੰ ਘੱਟ ਕੀਤਾ ਜਾ ਸਕੇ। ਪਠਾਨਕੋਟ ਤੋਂ ਮੁਕੇਸ਼ ਸੈਣੀ ਦੇ ਨਾਲ ਨੰਗਲ ਤੋਂ ਬਲਜੀਤ ਸਿੰਘ ਦੀ ਰਿਪੋਰਟ, PTC news.